ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀਓ, ਇਸ ਬੰਦੇ ਦੇ ਮੈਸੇਜ ਤੇ ਬਿਲਕੁਲ ਵੀ ਕੋਈ ਯਕੀਨ ਨਾ ਕਰਿਆ ਕਰੋ, ਨਾ ਕੋਈ ਬਲੀਵ ਕਰਿਆ ਕਰੋ। ਇਹ ਉਹ ਬੰਦਾ ਜਿਹੜਾ ਪਹਿਲੇ ਦਿਨ ਤੋਂ ਲੈ ਕੇ ਬਿਲਕੁਲ ਸਾਡੇ ਵਿਰੋਧ ਦੇ ਵਿੱਚ ਰਿਹਾ, ਸਾਡੀਆਂ ਬੁਰਾਈਆਂ ਤੇ ਰਿਹਾ। ਸਭ ਤੋਂ ਪਹਿਲਾਂ ਇਹ ਬੰਦੇ ਨੇ ਮੇਰੇ ਸਪੋਰਟਸ ਸਰਟੀਫਿਕੇਟ ਬਾਰੇ ਜਿਹੜਾ ਭੰਡੀ ਪ੍ਰਚਾਰ ਕਰਨਾ ਜਿਹੜਾ ਸ਼ੁਰੂ ਕੀਤਾ, ਜਿਸ ਦੇ ਬਾਅਦ ਦੇ ਵਿੱਚ ਮੈਂ ਸਾਰੇ ਪ੍ਰੂਫ ਜਿਹੜੇ ਗਰੁੱਪਾਂ ਦੇ ਵਿੱਚ ਸੈਂਡ ਕੀਤੇ। ਸੋ ਇਹ ਬੰਦਾ ਕਹਿ ਰਿਹਾ ਕਿ ਜੇ ਮੈਂ ਭਰਤੀ ਤੋਂ ਰਹਿ ਗਿਆ ਤਾਂ ਮੈਂ ਸੁਸਾਈਡ ਕਰ ਲੂੰਗਾ, ਉਹਦਾ ਜ਼ਿੰਮੇਵਾਰ ਬੰਟੀ ਕੰਬੋਜ ਹੋਊਗਾ ਜਾਂ ਸਟੇਟ ਕਮੇਟੀ ਹੋਊਗੀ। ਅਸੀਂ ਇਹੋ ਜਿਹੇ ਕੁੱਤੇ ਬਿੱਲੇ ਦੇ ਮਰਨ ਨੂੰ ਕੋਈ ਟੈਨਸ਼ਨ ਨਹੀਂ ਸਾਨੂੰ, ਸਾਡੇ ਵੱਲੋਂ ਕੱਲ੍ਹ ਨੂੰ ਮਰਦਾ ਹੁਣੇ ਮਰ ਜੇ, ਕੋਈ ਚੱਕਰ ਨਹੀਂ। ਜੇ ਇਹਨੂੰ ਇੰਨਾ ਹੀ ਆ ਤਾਂ ਆਪਦੀ ਅਸਲੀ ਆਈਡੀ ਤੋਂ ਮੈਸੇਜ ਕਰੇ, ਅਸਲੀ ਆਈਡੀ ਤੋਂ ਗੱਲ ਕਰੇ ਜਾਂ ਆਪਦਾ ਫੋਨ ਨੰਬਰ ਗਰੁੱਪਾਂ ਦੇ ਵਿੱਚ ਛੱਡੇ। ਇਹ ਉਹ ਬੰਦਾ ਜਿਹੜਾ ਚਾਰਾਂ ਕੁ ਦਿਨਾਂ ਬਾਅਦ ਟੈਲੀਗ੍ਰਾਮ ਤੇ ਨਾਂ ਬਦਲ ਲੈਂਦਾ, ਚਾਰਾਂ ਕੁ ਦਿਨਾਂ ਬਾਅਦ ਕੋਈ ਸ਼ੁਰਲੀ ਛੱਡ ਦਿੰਦਾ ਤੇ ਸਾਡਾ ਜਿਹੜਾ ਕੇਡਰ ਆ ਉਹ ਡੀਮੋਟੀਵੇਟ ਹੋ ਜਾਂਦਾ। ਇਸ ਬੰਦੇ ਨੂੰ ਕਹੋ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ, ਉਸ ਗੱਲ 'ਚ ਕਿੰਨੀ ਕੁ ਸੱਚਾਈ ਆ, ਕੀ ਝੂਠ ਆ, ਕੀ ਸੱਚ ਆ। ਤੇ ਇਦਾਂ ਮੈਸੇਜ ਕਰਨ ਨਾਲ ਜਾਂ ਫੇਕ ਆਈਡੀਆਂ ਤੋਂ ਮੈਸੇਜ ਪਾਉਣ ਨਾਲ ਸਾਥੀਓ ਕੁਝ ਨਹੀਂ ਹੋਣਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।